ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਨਾ ਅੱਜ ਮੈਂ ਤੁਹਾਡੇ ਨਾਲ ਕੁਛ ਇਹੋ ਜਿਹੀਆਂ ਗੱਲਾਂ ਕਰਦੀ ਹਾਂ ਵੀ ਜਿਹੜੀਆਂ ਮੈਂ ਫੀਲ ਕਰੀਆਂ, ਜਿਹੜੀਆਂ ਮੈਨੂੰ ਫੀਲ ਕਰੀਆਂ ਨਹੀਂ, ਹੋ ਰਹੀਆਂ, ਹੋ ਰਿਹਾ ਮੇਰੇ ਨਾਲ ਇਹ ਸਭ ਕੁਛ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ YouTube family ਨੂੰ ਆਪਣੀ ਫੈਮਿਲੀ ਮੰਨਦੀ ਹਾਂ। ਮੈਂ ਜੋ ਗੱਲ ਕਹਿਣੀ ਹੁੰਦੀ ਹਾਂ ਹੈ ਨਾ, ਉਹੀ ਕਹਿਣੀ ਹੁੰਦੀ ਹਾਂ ਜੋ ਮੇਰੇ ਨਾਲ ਬੀਤਦੀ ਹੈ ਜਾਂ ਮੈਂ ਹੰਢਾਉਣੀ ਆ ਹੈ ਨਾ। ਅਤੇ ਆਪਾਂ ਸੱਚ ਬੋਲਣ ਲੱਗਿਆ ਘਬਰਾਹਟ ਨਹੀਂ ਮੰਨਦੇ। ਤੁਹਾਨੂੰ ਪਤਾ ਹੀ ਹੈ ਵੀ ਮੇਰੇ 'ਤੇ ਕਿਸੇ ਨੇ ਉਂਗਲੀ ਚੱਕੀ ਸੀ, ਆਪਾਂ ਆਪਦੀ ਸਾਰੀ ਸੱਚਾਈ ਬਿਆਨ ਕਰਤੀ ਵੀ ਸਾਡੇ ਨਾਲ ਇਹ ਹੋਇਆ। ਮੈਨੂੰ ਉਹਨਾਂ ਚੀਜ਼ਾਂ 'ਚ ਮੈਨੂੰ ਕੋਈ ਸ਼ਰਮ ਨਹੀਂ ਆਉਂਦੀ ਜਿਹੜਾ ਤੁਹਾਡੇ ਨਾਲ ਬੀਤਿਆ ਹੈ ਨਾ, ਜਾਂ ਤੁਹਾਡੇ 'ਤੇ ਕੋਈ ਵਕਤ ਪਿਆ, ਵਕਤ ਦੀ ਮਾਰ ਪਈ ਆ ਹੈ ਨਾ, ਉਹਦੇ ਵਿੱਚ ਤੁਸੀਂ ਸ਼ੇਅਰ ਕਰਨ ਤੋਂ ਕਦੇ ਝਿਜਕਿਆ ਨਾ ਕਰੋ, ਕਿਉਂਕਿ ਸੱਚ ਸੱਚ ਹੁੰਦਾ ਵੀਰੇ, ਸੱਚ ਨੇ ਇੱਕ ਦਿਨ ਨਿੱਤਰਨਾ ਹੁੰਦਾ। ਸੋ ਵਾਹਿਗੁਰੂ ਦੀ ਕਿਰਪਾ ਰਹੀ ਆ। ਕੋਈ ਕਰਮਾਂ ਦੇ ਫਲ ਹੁੰਦੇ ਜਿਹੜੇ ਆਪਾਂ ਨੂੰ ਮਿਲ ਜਾਂਦੇ ਆ, ਪਰ ਲੋਕ ਉਹਨਾਂ ਨੂੰ ਗਲਤ ਯੂਜ਼ ਕਰਕੇ ਲੋਕ ਮਿਹਣੇ ਦੇਣ ਲੱਗ ਜਾਂਦੇ ਆ ਵੀ ਤੁਹਾਡੇ ਨਾਲ ਐਂ ਹੋਇਆ। ਚਲੋ ਹੋਈ ਸਾਡੇ ਨਾਲ, ਫਿਰ ਕੀ ਹੋ ਗਿਆ। ਮੈਂ ਹੁਣ ਤੁਹਾਨੂੰ ਦੱਸਦੀ ਹਾਂ ਚੁਪਹਿਰਾ ਸਾਹਿਬ ਕੱਟਣ ਦੀ ਸ਼ਕਤੀ, ਚੁਪਹਿਰਾ ਸਾਹਿਬ ਦੇ ਗੁਣ ਕਿੰਨੇ ਆ, ਮੈਥੋਂ ਪੁੱਛੋ। ਇੱਕ ਵੀਡੀਓ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅੱਜ ਵੀ ਦੱਸਦੀ ਹਾਂ ਵੀ ਇੱਕ ਕੁੜੀ ਨੂੰ ਮੈਂ ਚੁਪਹਿਰਾ ਸਾਹਿਬ ਕੱਟਣ ਨੂੰ ਕਿਹਾ ਸੀ। ਉਹ ਕੁੜੀ ਮੇਰੀ ਵੀਡੀਓ ਸੁਣ ਸੁਣਦੀ ਹੈ, ਭੁੱਲ ਜਾਂਦੀ ਹੈ, ਪਤਾ ਨਹੀਂ ਤਾਂ ਨਿਊਜ਼ੀਲੈਂਡ ਤੋਂ, ਪਤਾ ਨਹੀਂ ਇੰਗਲੈਂਡ ਤੋਂ। ਉਹ ਕੁੜੀ ਨੂੰ ਚੁਪਹਿਰਾ ਸਾਹਿਬ ਸੁਣਨ ਨਾਲ ਜਿਹੜਾ ਬਾਹਰ ਬੈਠੀ ਨੂੰ ਕੰਮ ਨਹੀਂ ਸੀ ਮਿਲਦਾ, ਇੱਕ ਮਹੀਨੇ 'ਚ ਕੰਮ ਮਿਲ ਗਿਆ ਸੀ ਚੁਪਹਿਰਾ ਸਾਹਿਬ ਸੁਣਨ ਨਾਲ। ਅਤੇ ਹੁਣ ਤੁਸੀਂ ਚੁਪਹਿਰਾ, ਮੈਂ ਚੁਪਹਿਰਾ ਸਾਹਿਬ ਮੈਥੋਂ ਪੜ੍ਹਿਆ ਤਾਂ ਜਾਂਦਾ ਨਹੀਂ ਵੀਰੇ, ਝੂਠ ਨਹੀਂ ਮੈਂ ਤੁਹਾਡੇ ਕੋਲੇ ਬੋਲਦੀ, ਜਮਾਂ ਨਾ ਹੁਣ ਬੋਲਾਂ ਨਾ ਬਿੰਦ ਨੂੰ ਬੋਲਾਂ। ਮੈਂ ਕੀ ਕਰਦੀ ਹਾਂ, ਮੈਂ ਪੰਜ ਬਾਣੀਆਂ ਜਪਜੀ ਸਾਹਿਬ ਪੜ੍ਹ ਲੈਂਦੀ ਹਾਂ, ਦੋ ਚੌਪਈ ਸਾਹਿਬ ਪੜ੍ਹ ਲੈਂਦੀ ਹਾਂ ਅਤੇ ਸੁਖਮਨੀ ਸਾਹਿਬ ਜਾਂ ਤਾਂ ਕੰਨਾਂ 'ਚ ਈਅਰਫੋਨ ਲਾ ਕੇ ਸੁਣਦੀ ਹਾਂ। ਮੈਥੋਂ ਬੈਠਿਆ ਨਹੀਂ ਜਾਂਦਾ ਵੀਰੇ, ਬੈਠਣ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ ਵੀ। ਮੇਰੀ ਆਪਰੇਸ਼ਨ ਤਿੰਨ ਚਾਰ ਆਪਰੇਸ਼ਨ ਹੋਏ ਆ, ਬਾਕੀ ਘਰ ਦੀ ਕਬੀਲਦਾਰੀ ਸਾਰੀ ਮੇਰੇ ਹੱਥ ਆ, ਬਾਕੀ ਘਰ ਦਾ ਲੈਣ ਦੇਣ, ਸੌ ਟੈਨਸ਼ਨਾਂ ਹੁੰਦੀਆਂ ਆਪਾਂ ਨੂੰ ਹੈ ਨਾ, ਪੰਗੇ ਹੁੰਦੇ ਆਪਣੇ ਜ਼ਿੰਦਗੀ ਦੇ, ਉਹ ਸਾਰਾ ਕੁਛ ਮੇਰੇ 'ਤੇ ਆ। ਉਹਦਾ ਕਰਕੇ ਨਾ ਵੀ ਥੋੜ੍ਹਾ ਜਿਹਾ ਵੀਕਨੈਸ ਵੀ ਹੋ ਜਾਂਦਾ ਬੰਦਾ, ਦਿਮਾਗ 'ਚ ਕੁਛ ਚੱਲੀ ਜਾਂਦਾ ਹੁੰਦਾ, ਇਹ ਤਾਂ ਸਾਰਿਆਂ ਨਾਲ ਹੀ ਹੁੰਦਾ। ਮੈਂ ਤੁਹਾਨੂੰ ਦੱਸਿਆ ਵੀ ਮੈਂ ਐਵੇਂ ਕਰਦੀ ਹਾਂ ਡੇਲੀ। ਮੈਂ ਕਹਿਣੀ ਆ ਜੇ ਮੇਰੇ 'ਚ ਮੈਂ ਚਾਰ ਦਿਨ ਮੇਰੇ 'ਚ ਸੈੱਲ ਘਟੇ ਰਹੇ ਆ ਅਤੇ ਮੈਨੂੰ ਇਹ ਸੁਰਤ ਨਹੀਂ ਸੀ ਰਹਿੰਦੀ, ਅੱਖਾਂ ਪੱਟ ਪੱਟ ਝਾਕਦੀ ਹੁੰਦੀ ਸੀ ਵੀ ਮੈਂ ਕਿੱਥੇ ਫਿਰਦੀ ਹਾਂ। ਅਤੇ ਪਰ ਜਦੋਂ ਮੈਂ ਮਨ 'ਚ ਪਈ ਧਾਰ ਲੈਂਦੀ ਸੀ ਨਾ ਵੀ ਵਾਹਿਗੁਰੂ ਮੈਂ ਨਹਾਉਣਾ, ਮੈਂ ਪਾਠ ਕਰਨਾ, ਮੈਥੋਂ ਨਹਾਤਾ ਨਹੀਂ ਗਿਆ ਹੈ, ਮੈਂ ਪਾਠ ਨਹੀਂ ਕੀਤਾ, ਵਾਹਿਗੁਰੂ ਮੇਰਾ ਜੀਅ ਨਹੀਂ ਲੱਗ ਰਿਹਾ। ਤੁਸੀਂ ਯਕੀਨ ਮੰਨਿਓ, ਮੈਂ ਦੀਪੂ ਨੂੰ ਮਾੜਾ ਜਿਹਾ ਕਹਿ ਦਿੰਦੀ ਵੀ ਦੀਪੂ ਮੈਨੂੰ ਬਾਥਰੂਮ 'ਚ ਛੱਡ ਕੇ ਆਈਂ ਪੁੱਤ, ਮੈਂ ਵਧੀਆ ਨਹਾ ਲੈਂਦੀ, ਉਹ ਮੈਥੋਂ ਖੜ੍ਹਿਆ ਨਹੀਂ ਸੀ ਜਾਂਦਾ। ਛੱਡ ਕੇ ਫੁਹਾਰਾ ਪਿੰਡੇ 'ਤੇ ਪਾਣੀ ਪਾ ਕੇ, ਸਾਫ਼ ਕੱਪੜੇ ਪਾ ਕੇ ਅਤੇ ਮੈਂ ਫਿਰ ਗੁਟਕਾ ਸਾਹਿਬ ਚੱਕ ਕੇ ਕੁਰਸੀ 'ਤੇ ਬਹਿ ਕੇ ਪਾਠ ਪੜ੍ਹਦੀ ਸੀ। ਕੁਰਸੀ ਮੇਰੀ ਜਿਹੜੀ ਤੁਹਾਨੂੰ ਦਿਖਾਵਾਂ ਉੱਧਰ, ਕੱਲ੍ਹ ਕਰ ਮੈਨੂੰ ਕੈਮਰਾ ਨਹੀਂ ਘੁਮਾਉਣਾ ਆਉਂਦਾ ਜੀ, ਪੰਗਾ ਇਹ ਹੈ। ਇਹ ਉਹ ਪਈ ਹੈ ਨਾ ਖੂੰਜੇ 'ਚ ਲੱਕੜ ਦੀ ਕੁਰਸੀ, ਉਹਦੇ 'ਤੇ ਬਹਿ ਕੇ ਪਾਠ ਕਰਦੀ ਹੁੰਦੀ ਹਾਂ ਮੈਂ। ਮੈਥੋਂ ਬੈਠਿਆ ਨਹੀਂ ਜਾਂਦਾ ਵੀਰੇ, ਮੇਰੇ ਟੀਕੇ ਨਾ ਢੂਹੀ 'ਚ ਤਿੰਨ ਚਾਰ ਲੱਗ ਗਏ, ਪਰ ਮੈਂ ਗੁਰੂ ਦਾ ਲੜ ਨਹੀਂ ਛੱਡਣਾ, ਨਾ ਛੱਡਿਆ ਨਾ ਛੱਡਣਾ, ਕਿਉਂਕਿ ਗੁਰੂ ਨੇ ਮੈਨੂੰ ਇੱਥੋਂ ਤੱਕ ਲਿਆਂਦਾ, ਅੱਗੇ ਵੀ ਲੈ ਕੇ ਜਾਊਗਾ। ਅਤੇ ਤੁਸੀਂ ਯਕੀਨ ਮੰਨਿਓ, ਪਤਾ ਨਹੀਂ ਕਿਵੇਂ ਮੇਰੇ 'ਚ ਤਾਕਤ ਆ ਜਾਂਦੀ ਨੇ, ਮੈਂ ਪਾਠ ਪੜ੍ਹ ਲੈਂਦੀ। ਅੱਖਾਂ ਮੀਚਦੀਆਂ ਹੁੰਦੀਆਂ, ਅੱਖਾਂ ਪੱਟੀਆਂ ਨਹੀਂ ਸੀ ਜਾਂਦੀਆਂ, ਪਾਠ ਵੀ ਪੜ੍ਹ ਲੈਂਦੀ, ਨਹਾ ਵੀ ਲੈਂਦੀ। ਪਰ ਕਿਰਪਾ ਇੰਨੀ ਰਹੀ ਹੈ ਗੁਰੂ ਰਾਮਦਾਸ ਦੀ ਮੇਰੇ 'ਤੇ, ਮੈਂ ਇੱਕ ਦਿਨ ਵੀ ਐਸਾ ਨਹੀਂ ਗਿਆ ਵੀ ਮੈਂ ਪਾਠ ਛੱਡਿਆ ਹੋਵੇ। ਕਰਨਾ ਹੀ ਕਰਨਾ ਪਾਠ। ਪਈ ਰੋਣ ਲੱਗ ਜਾਂਦੀ ਹਾਂ, ਵਾਹਿਗੁਰੂ ਨਾਲ ਲੜਨ ਲੱਗ ਜਾਂਦੀ ਹਾਂ। ਮਹਾਰਾਜ ਮੈਂ ਪਾਠ ਕਰਨਾ ਸੀਗਾ, ਮੈਥੋਂ ਹੋ ਨਹੀਂ ਰਿਹਾ, ਮਹਾਰਾਜ ਮੈਥੋਂ ਉੱਠਿਆ ਨਹੀਂ ਜਾਂਦਾ। ਪਤਾ ਨਹੀਂ ਕਿਵੇਂ ਹਿੰਮਤ ਪਾ ਦਿੰਦੇ ਆ, ਉੱਠ ਕੇ ਪਾਠ ਕਰ ਲੈਂਦੀ ਹਾਂ, ਨਹਾ ਵੀ ਲੈਂਦੀ ਹਾਂ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜੀ ਤੂੰ ਮੇਰੇ 'ਤੇ ਕਿਰਪਾ ਕੀਤੀ ਨਾ ਵਾਹਿਗੁਰੂ, ਸਭ 'ਤੇ ਕਰੀ, ਸਭ ਦੇ ਇੰਨੇ ਹੌਸਲੇ ਬੁਲੰਦ ਰੱਖੀ ਜਿੰਨੇ ਮੇਰੇ ਰੱਖੇ ਤੂੰ। ਮੈਂ ਚੁਪਹਿਰਾ ਸਾਹਿਬ ਤੁਹਾਨੂੰ ਦੱਸਿਆ ਵੀ ਪੰਜ ਜਪਜੀ ਸਾਹਿਬ ਪੜ੍ਹ ਲੈਂਦੀ ਹਾਂ ਅਤੇ ਦੋ ਚੌਪਈ ਸਾਹਿਬ ਅਤੇ ਸੁਖਮਨੀ ਸਾਹਿਬ ਮੈਂ ਸੁਣ ਲੈਂਦੀ ਹਾਂ। ਬੈਠਿਆ ਨਹੀਂ ਜਾਂਦਾ ਉਦੋਂ, ਜਾਂ ਤਾਂ ਮੈਂ ਪੈ ਜਾਂਦੀ ਹਾਂ ਅਤੇ ਉਹ ਸੁਖਮਨੀ ਸਾਹਿਬ ਆਪਣੇ ਜੀ ਚਿੱਪ 'ਚ ਭਰਿਆ ਹੋਇਆ। ਬਾਣੀ ਆਪਣੇ ਘਰੇ ਚੌਵੀ ਘੰਟੇ ਚੱਲਦੀ ਹੈ, ਹੁਣ ਵੀ ਚੱਲੀ ਜਾਂਦੀ ਹੈ। ਚੌਵੀ ਘੰਟੇ ਮੇਰੀ ਚਿੱਪ ਭਰਾਈ ਹੋਈ ਹੈ। ਬਾਣੀ ਆਪਣੇ ਘਰੇ ਚੌਵੀ ਘੰਟੇ ਗੁਰੂ ਰਾਮਦਾਸ ਦੀ ਚੱਲਦੀ ਹੈ, ਚੌਵੀ ਘੰਟੇ। ਆਪਣੇ ਘਰੇ ਵੀ ਬਈ ਆਂਡਾ, ਮੀਟ, ਸ਼ਰਾਬ ਕੁਛ ਨਹੀਂ ਹੈਗਾ ਗਾ। ਬਸ ਫਰਕ ਇੰਨਾ ਗਾ ਵੀ ਕੋਈ ਪੈਗ ਪੁੱਗ ਲਾਉਣ ਵਾਲਾ ਸਾਡੇ ਘਰੇ ਆ ਜੇ, ਪਤਾ ਲੱਗਦਾ ਨਹੀਂ, ਪਰ ਅਸੀਂ ਸਾਡੇ 'ਚ ਸਾਡੇ 'ਚ ਐਸਾ ਕੋਈ ਇਨਸਾਨ ਨਹੀਂ ਵੀ ਜਿਹੜਾ ਚੀਜ਼ਾਂ ਖਾਂਦਾ ਹੋਵੇ। ਅੱਜ ਤੱਕ ਸਾਡੇ 'ਤੇ ਮਹਾਰਾਜ ਦੀ ਕਿਰਪਾ ਰਹੀ ਹੈ। ਦੀਪੂ ਛੋਟਾ ਹੁੰਦਾ ਆਂਡਾ ਵਗੈਰਾ ਖਾ ਲੈਂਦਾ ਸੀ, ਪਰ ਹੁਣ ਉਹ ਵੀ ਉਹ ਛੱਡ ਗਿਆ। ਪਤਾ ਨਹੀਂ ਉਹਦੇ ਦਿਮਾਗ 'ਚ ਕਿਵੇਂ, ਮੈਂ ਤਾਂ ਬਸ ਉਹਨੂੰ ਦੋ ਕੁ ਵਾਰੀ ਕਿਹਾ ਸੀ ਵੀ ਬੇਟੇ ਪਾਪ ਹੁੰਦਾ ਹੈ ਨਾ, ਆਪੇ ਹੀ ਛੱਡ ਗਿਆ, ਆਪੇ ਹੀ ਗੁਰਬਾਣੀ ਪੜ੍ਹਨ ਲੱਗ ਗਿਆ ਦੀਪੂ ਵੀ। ਜਿੱਦਣ ਦੇ ਸਾਡੇ ਘਰੇ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਆ, ਡੇਲੀ ਸੁਖਮਨੀ ਸਾਹਿਬ ਦਾ ਇੱਕ ਪਾਠ ਸਾਡੇ ਘਰੇ ਚੱਲਦਾ ਹੀ ਚੱਲਦਾ। ਡੇਲੀ ਗੁਰਬਾਣੀ ਚੱਲਦੀ ਆ ਸਾਡੇ, ਡੇਲੀ ਰਹਿਰਾਸ ਸਾਹਿਬ ਚੱਲਦੀ ਹੈ। ਆਪਾਂ ਵੀ ਪਾਠ ਕਰਦੇ ਹਾਂ, ਮੈਂ ਪਾਠ ਕਰਦੀ ਹਾਂ ਜਪਜੀ ਸਾਹਿਬ, ਚੌਪਈ ਸਾਹਿਬ, ਅਤੇ ਆਏ ਸੰਡੇ ਨਹਾ ਕੇ ਚੁਪਹਿਰਾ ਕੱਟਦੇ ਹਾਂ। ਕਿਤੇ ਜੀਅ ਹੋਵੇ ਪ੍ਰਸ਼ਾਦ ਬਣਾ ਲੈਂਦੇ ਹਾਂ, ਕਦੇ ਜਮਾਂ ਥੱਕੇ ਹੋਈਏ ਪ੍ਰਸ਼ਾਦ ਬਣਦਾ ਵੀ ਨਹੀਂ, ਬਣਾ ਲੈਂਦੀ ਹਾਂ, ਕਿਉਂਕਿ ਗੁਰੂ ਮਹਾਰਾਜ ਦੀ ਦੇਗ ਕਹਿੰਦੇ ਘਰੇ ਬਣਨੀ ਜ਼ਰੂਰੀ ਆ, ਉਹ ਵਰਤੀ ਜਾਂਦੀ ਹੈ। ਵੈਸੇ ਆਪਣੇ ਕੱਪੜੇ ਦਾ ਕੰਮ ਆ, ਆਪਣੇ ਕੋਈ ਨਾ ਕੋਈ ਕਸਟਮਰ ਆ ਜਾਂਦਾ, ਵੰਡੀ ਜਾਂਦੀ ਹੈ, ਠੀਕ ਹੈ। ਅਤੇ ਆਏ ਐਤਵਾਰ ਕੋਈ ਬਾਹਰ ਅੰਦਰ ਹੋਈਏ ਵੀਰੇ ਕਹਿ ਨਹੀਂ ਸਕਦੇ, ਝੂਠ ਨਹੀਂ ਬੋਲਦੇ, ਕਿਤੇ ਮਜਬੂਰੀ 'ਚ ਬਾਹਰ ਹੋਈਏ ਐਤਵਾਰ ਨੂੰ ਕਹਿ ਨਹੀਂ ਸਕਦੇ। ਪਰ ਜਿੱਦੇ ਦੀ ਮੈਂ ਇਹ ਚੀਜ਼ਾਂ ਕਰਨ ਲੱਗੀ ਹਾਂ, ਚੁਪਹਿਰਾ ਸਾਹਿਬ ਕੱਟਣ ਲੱਗੀ ਹਾਂ, ਗੁਰਬਾਣੀ ਪੜ੍ਹਨ ਲੱਗੀ ਹਾਂ, ਸੁਖਮਨੀ ਸਾਹਿਬ ਦਾ ਪਾਠ ਘਰੇ ਲਾਉਣ ਲੱਗੀ ਹਾਂ, ਚੌਵੀ ਘੰਟੇ ਬਾਣੀ ਲਾਉਣ ਲੱਗੀ ਹਾਂ, ਵੀਰੇ ਮੇਰੇ ਵਿਗੜੇ ਕੰਮ ਬਣ ਜਾਂਦੇ ਆ, ਆਪੇ ਹੀ ਬਣ ਜਾਂਦੇ ਆ। ਮਨ 'ਤੇ ਇੱਕ ਨਾ ਟੈਨਸ਼ਨ ਜਿਹੀ ਪੈ ਜਾਂਦੀ ਵੀ ਫਲਾਣੇ ਦੇ ਪੈਸੇ ਦੇਣੇ ਆ, ਕਿੱਥੋਂ ਆਉਣਗੇ, ਇੰਨੇ ਦੇਣੇ ਸੀ। ਅਤੇ ਰੱਬ ਨੂੰ ਨਾ ਅਰਦਾਸ ਕਰੀਦੀ ਹੈ ਵੀ ਹੇ ਵਾਹਿਗੁਰੂ, ਮੇਰੀ ਇੱਜ਼ਤ ਰੱਖਦੀ, ਮੇਰੀ ਪੱਤ ਰੱਖਦੀ, ਬੰਦਾ ਦੁਬਾਰੇ ਫੋਨ ਨਾ ਕਰੇ, ਕੋਈ ਹੱਲ ਕਰ ਦੇ ਮੇਰਾ ਤੂੰ। ਆਪ ਹੀ ਸੱਚੀ ਮਹਾਰਾਜ ਪਤਾ ਨਹੀਂ ਕਿੱਥੋਂ ਬੌੜਦਾ ਜੀ, ਆਪ ਹੀ ਮੇਰੇ ਉਹ ਕੰਮ ਬਣ ਜਾਂਦੇ ਆ। ਜਿੱਦਾਂ ਹੁਣ ਅਸੀਂ ਕਰਾਹ ਲਾ ਕੇ ਹਟੇ ਹਾਂ, ਸਾਡਾ ਅੱਧਾ ਪੌਣਾ ਕਿੱਲਾ ਸੀ ਵਾਹਣ ਦਾ ਚੱਕਿਆ, ਸੱਤਰ ਅੱਸੀ ਹਜ਼ਾਰ ਉਹ 'ਤੇ ਲੱਗ ਗਿਆ। ਫਿਰ ਸਾਡਾ ਟਰਾਂਸਫਾਰਮ ਸੜ ਗਿਆ ਅਤੇ ਉਹ ਕਹਿਣ ਲੱਗ ਗਏ ਕਿ ਟਰਾਂਸਫਾਰਮ ਸੜ ਗਿਆ, ਕਿ ਲੱਗਦਾ ਵੀ ਹੁਣ ਬੋਰ ਨੇ ਤਾਂ ਪਾਣੀ ਪੂਰਾ ਕਰਨਾ ਨਹੀਂ ਅਤੇ ਹੁਣ ਵੀ ਕੈਵਟੀ ਲਾਉਣੀ ਪੈਣੀ ਆ। ਕੈਵਟੀ ਤਿੰਨ ਲੱਖ ਲੱਗ ਜਾਂਦਾ ਜੀ। ਅਤੇ ਮੇਰੇ ਤਾਂ ਟੈਨਸ਼ਨ ਪੈ ਗਈ, ਮੈਂ ਕਿਹਾ ਬੜਾ ਪੰਗਾ ਹੋ ਗਿਆ। ਮੈਂ ਕਿਹਾ ਵੀ ਲੱਖ ਰੁਪਈਆ ਹੁਣ ਫੇਰ ਤੀਜੇ ਹਿੱਸੇ ਦਾ ਆਪਾਂ ਨੂੰ ਆਊਗਾ। ਤਿੰਨ ਘਰਾਂ ਦੀ ਮੋਟਰ ਹੈ ਸਾਡੇ, ਦੋ ਮੋਟਰਾਂ ਵੀਰੇ, ਦੋਨੇ ਮੋਟਰਾਂ ਵੀ ਤਿੰਨ ਤਿੰਨੇ ਘਰਾਂ ਦੀਆਂ ਸਾਂਝੀਆਂ ਸਾਡੀਆਂ ਸਕਿਆਂ ਦੀਆਂ। ਅਤੇ ਉਹ ਕਹਿੰਦੇ ਵੀ ਟਰਾਂਸਫਾਰਮ ਵੀ ਪੱਚੀ ਦਾ ਵੀਹ ਦਾ ਕਰਾਉਣਾ ਵੱਡਾ, ਉਹ ਵੀ ਕਰਾ ਲਓ ਕਰਾਉਣਾ ਗਾ, ਅਤੇ ਮੋਟਰ ਪਾਣੀ ਘਟਾਊਗੀ ਕਹਿੰਦੇ, ਅਤੇ ਜੇ ਪਾਣੀ ਘਟਾ ਕੇ ਕੈਵਟੀ ਲਾਵਾਂਗੇ। ਤੁਸੀਂ ਯਕੀਨ ਮੰਨਿਓ, ਪਰਸੋਂ ਮੈਂ ਆਖਿਆ, ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਹੁਣ ਕਰਾਹ ਲਾ ਕੇ ਹਟੇ ਹਾਂ ਅਤੇ ਮਾਲਕਾ ਮਿਹਰ ਕਰ ਵੀ ਇੱਕ ਸਾਲ ਹੋਰ ਟੱਪ ਜੇ ਅਤੇ ਅਗਲੇ ਸਾਲ ਚੱਲ ਫੇਰ ਮੋਟਰ ਕੈਵਟੀ ਕਰ ਲਾਂਗੇ। ਅਤੇ ਗੁਰੂ ਮਹਾਰਾਜ ਨੇ ਸੱਚੀ ਇੰਨੀ ਨੇੜੇ ਹੋ ਕੇ ਸੁਣੀ, ਉਹ ਮੋਟਰ ਨੇ ਇੰਨਾ ਸੋਹਣਾ ਪਾਣੀ ਚੱਕਿਆ। ਅਤੇ ਮੈਂ ਮੇਰੇ ਭਾਣਜੇ ਨੂੰ ਫੋਨ ਪੁੱਛਿਆ, ਮੈਂ ਕਿਹਾ ਪਾਣੀ ਕਿਵੇਂ ਆ? ਕਹਿੰਦਾ ਆਂਟੀ ਬਹੁਤ ਸੋਹਣਾ ਚੱਕ ਲਿਆ ਮੋਟਰ ਨੇ ਪਾਣੀ। ਲਹੂ ਡੰਗ ਐਤਕੀ? ਕਹਿੰਦਾ ਹਾਂ ਡੰਗ ਲੈ ਜੂ। ਦੇਖੋ ਜੀ, ਗੁਰੂ ਮਹਾਰਾਜ ਨੇ ਕਿੰਨੀ ਨੇੜੇ ਹੋ ਕੇ ਸੁਣੀ ਅਤੇ ਕਿੱਥੇ ਬੋਰ ਪਾਣੀ ਘਟਾ ਗਿਆ ਸੀਗਾ। ਹੈ ਨਾ ਫਿਰ ਪਰਮਾਤਮਾ, ਹੈ ਨਾ ਚੁਪਹਿਰਾ ਸਾਹਿਬ ਕੱਟਣ ਦੇ ਫਾਇਦੇ। ਮਾੜਾ ਜਿਹਾ ਬਸ ਦਿਮਾਗ 'ਤੇ ਗੱਲ ਆ ਜਾਂਦੀ ਹੈ ਨਾ ਵੀ ਆਹ ਪੈਸੇ ਦੇਣੇ ਸੀ ਜਾਂ ਅੱਜ ਦੁੱਧ ਦੇ ਦੇਣੇ ਆ ਜਾਂ ਬਿੱਲ ਭਰਨਾ, ਆਪੇ ਰੱਬ ਕਸਟਮਰ ਭੇਜ ਦਿੰਦਾ, ਉਹਦੀ ਮੇਰੀ ਟੈਨਸ਼ਨ ਖਤਮ ਕਰ ਦਿੰਦਾ, ਆਖੂ ਚੱਕ ਤੇਰੇ ਪੈਸੇ ਆ ਗਏ, ਤੂੰ ਬਿੱਲ ਭਰ ਲਾ। ਆਹੀ ਹੁੰਦੇ ਆ ਵੀਰੇ, ਜਿਹੜੀ ਬੁੜੀ ਜਿਹੜਾ ਬੰਦਾ ਹੁੰਦਾ ਵੀਰੇ, ਉਹ ਤਾਂ ਹਜੇ ਕਬੀਲਦਾਰੀ ਨੂੰ ਗੋਲਦਾ ਨਹੀਂ, ਚੱਕ ਲੈਂਦਾ। ਜਿਹੜੀ ਬੁੜੀ ਹੁੰਦੀ ਆ ਵਿਚਾਰੀ, ਇਹਦੇ 'ਚ ਇੰਨਾ ਕੁ ਫਰਕ ਹੁੰਦਾ ਵੀ ਇਹਦਾ ਦਿਲ ਛੋਟਾ ਹੁੰਦਾ ਕਬੀਲਦਾਰੀ ਦੇ ਤੌਰ 'ਤੇ। ਇਹਨੇ ਵਿਚਾਰੀ ਨੇ ਛੋਟੀਆਂ ਛੋਟੀਆਂ ਬਚਤਾਂ ਕਰਕੇ ਘਰ ਚਲਾਇਆ ਹੁੰਦਾ। ਬੰਦਿਆਂ ਦੇ ਦਿਲ ਵੀਰੇ ਬੰਦੇ ਨਾਲ ਹੁੰਦੇ, ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ ਵੀ ਬੰਦੇ ਆਪਦੇ ਹਿਸਾਬ ਨਾਲ ਕੰਮ ਕਰਦੇ ਆ, ਬੁੜੀਆਂ ਆਪਦੇ ਹਿਸਾਬ ਨਾਲ। ਬੁੜੀਆਂ ਦੇ ਵਿਚਾਰੀਆਂ ਦੇ ਦਿਲ ਥੋੜ੍ਹੇ ਜਿਹੇ ਚੂਹਿਆਂ ਵਰਗੇ ਹੁੰਦੇ ਆ, ਪਤਲੇ ਹੁੰਦੇ ਆ। ਇਹ ਥੋੜ੍ਹਾ ਜਿਹਾ ਨੁਕਸਾਨ ਹੋ ਜੇ ਤਾਂ ਇਹਨਾਂ 'ਤੇ ਭਾਰੀ ਬਣ ਜਾਂਦੀ ਹੈ ਵੀ ਇਹ ਨੁਕਸਾਨ ਕਿਉਂ ਹੋਇਆ। ਬੰਦੇ ਵੀਰੇ ਥੋੜ੍ਹੇ ਜਿਹੇ ਫਿਰ ਉਹ ਗੱਲ ਆ, ਬੰਦੇ ਬੰਦੇ ਹੁੰਦੇ। ਜਿਵੇਂ ਹੁਣ ਸਾਡੇ ਖੇਤ ਜੋ ਅਸੀਂ ਕਰਾਹ ਲਾਉਂਦੇ ਸੀ, ਦੀਪੂ ਤੋਂ ਕਿਸੇ ਦੇ ਹਲ ਵੀ ਟੁੱਟ ਗਏ ਬੇਗਾਨੇ, ਦੀਪੂ ਦੇ ਦੋਸਤ ਤੋਂ ਹਲ ਟੁੱਟ ਗਏ, ਅਤੇ ਉਹ ਜਿਹੜਾ ਠੇਕੇ ਵਾਲਿਆਂ ਦਾ ਟਰੈਕਟਰ ਸੀ ਉਹ ਉਹ ਵੀ ਟੁੱਟ ਗਿਆ, ਪਤਾ ਨਹੀਂ ਕਿੱਥੋਂ ਤੋੜਤਾ ਇਹਨਾਂ ਨੇ। ਤਣੇ ਹੁੰਦੇ ਆ ਨਾ ਵਾਹਣਾਂ 'ਚ ਵੀਰੇ, ਤਣਿਆਂ ਚੜ੍ਹ ਕੇ। ਅਤੇ ਮੈਂ ਦੀਪੂ ਨੂੰ ਆਖਿਆ, ਮੈਂ ਕਿਹਾ ਨੁਕਸਾਨ ਕਰਤਾ ਵੀ ਦਸ ਹਜ਼ਾਰ ਦਾ, ਮੈਨੂੰ ਤਾਂ ਟੈਨਸ਼ਨ ਪੈ ਗਈ ਵੀ ਦਸ ਹਜ਼ਾਰ ਹੋਰ ਲੱਗੂ। ਦੀਪੂ ਨੇ ਦੰਦ ਕੱਢ ਲਏ, ਕਹਿੰਦਾ ਮੰਮੀ ਫੇਰ ਕੀ ਹੋ ਗਿਆ, ਜਦੋਂ ਆਪਾਂ ਕੰਮ ਕਰਦੇ ਹੁੰਦੇ ਹਾਂ, ਕਹਿੰਦਾ ਕਿ ਨੁਕਸਾਨ ਤਾਂ ਹੁੰਦੀ ਹੈ। ਹੁਣ ਕਹਿੰਦਾ ਫਿਰ ਕਿਹੜਾ ਪਤਾ ਸੀ ਵੀ ਤਣਾ ਇੱਥੇ ਤਣੇ ਚੜ੍ਹ ਕੇ ਕਹਿੰਦਾ ਹਲ ਟੁੱਟ ਗਈ, ਟਰੈਕਟਰ ਦਾ ਮੂਹਰੋਂ ਪਤਾ ਨਹੀਂ ਕੀ ਟੁੱਟ ਗਿਆ। ਕਹਿੰਦਾ ਮੰਮੀ ਫਿਰ ਉਹਨਾਂ 'ਚ ਕਰ ਕੀ ਸਕਦੇ ਹਾਂ, ਟੁੱਟ ਗਏ ਤਾਂ ਟੁੱਟ ਗਏ। ਮੈਂ ਕਿਹਾ ਬਾਕੀ ਸਹੀ ਗੱਲ ਆ ਬਈ, ਬੰਦੇ ਦਾ ਦਿਲ ਬੰਦੇ ਦਾ ਹੁੰਦਾ ਅਤੇ ਬੁੜੀ ਦਾ ਬੁੜੀ ਦਾ ਹੁੰਦਾ।
ਤਾਂ ਕਰਕੇ ਨਾ ਵੀਰੇ ਵੀ ਮੈਂ ਜਿਹੜਾ ਚੁਪਹਿਰਾ ਸਾਹਿਬ ਜਿੱਦਾਂ ਦੀ ਕੱਟਣ ਲੱਗੀ ਹਾਂ, ਮੈਨੂੰ ਲੱਗਦਾ ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ ਵਾਰੇ ਨਿਆਰੇ ਹੋਏ ਪਏ ਆ। ਮੈਂ ਜੇ ਤਾਂ ਮੈਂ ਗੱਡੀ 'ਚ ਬੈਠੀ ਜਾਂਦੀ ਹਾਂ, ਤੁਸੀਂ ਯਕੀਨ ਮੰਨਿਓ ਮੇਰਾ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹਾਂ, ਗੱਡੀ 'ਚ ਬੈਠੀ ਜਾਂਦੀ ਹਾਂ, ਘਰੇ ਤੁਰੀ ਫਿਰਦੀ ਹਾਂ, ਸੌਂਦੀ ਹਾਂ, ਤਾਂ ਮੈਨੂੰ ਫੀਲ ਹੁੰਦਾ ਵੀ ਕੋਈ ਇਨਸਾਨ ਮੇਰੇ ਨਾਲ ਤੁਰਿਆ ਫਿਰਦਾ। ਕੋਈ ਇਨਸਾਨ ਨਹੀਂ ਹੋ ਸਕਦਾ, ਉਹ ਪਰਮਾਤਮਾ ਦੀ ਕਿਰਪਾ ਹੈ। ਮੈਨੂੰ ਫੀਲ ਹੁੰਦਾ ਜੇ ਮੈਂ ਤੁਰਦੀ ਆਂ, ਜੇ ਸੋਚ ਲਾਂ ਹੈ ਨਾ ਵੀ ਮੈਂ ਡਿੱਗ ਨਾ ਪਵਾਂ, ਮੈਨੂੰ ਘਬਰਾਹਟ ਨਾ ਆ ਜੇ, ਮੈਨੂੰ ਮੇਰਾ ਸ਼ੂਗਰ ਨਾ ਵੱਧ ਘੱਟ ਜੇ, ਤਾਂ ਮੈਨੂੰ ਇੱਕ ਫੀਲ ਹੋਊ ਮੇਰੇ ਨਾਲ ਕੋਈ ਤੁਰਿਆ ਜਾਂਦਾ, ਫੜ ਲੂ। ਤਾਂ ਤੁਸੀਂ ਯਕੀਨ ਮੰਨੋ, ਉਹ ਉਹ ਇਨਸਾਨ ਨਹੀਂ ਕੋਈ, ਉਹ ਪਰਮਾਤਮਾ ਹੁੰਦਾ। ਜਦੋਂ ਤੁਹਾਨੂੰ ਸੰਕੇਤ ਮਿਲਦਾ, ਮੈਨੂੰ ਸੰਕੇਤ ਮਿਲਦੇ ਆ ਵੀ ਕੋਈ ਹੈ ਮੇਰੇ ਨਾਲ। ਜੇ ਮੇਰਾ ਕਿਤੇ ਦਿਲ ਡੋਲ ਜੇ ਤਾਂ ਮੈਨੂੰ ਐਂ ਲੱਗੂ ਵੀ ਜਿਵੇਂ ਮੇਰੇ ਕੋਈ ਹੰਝੂ ਪੂੰਝ ਰਿਹਾ ਹੁੰਦਾ, ਵੀ ਮੈਂ ਪਈ ਰੋਈ ਜਾਂਦੀ ਹੋਵਾਂ ਨਾ, ਕਿਸੇ ਚੀਜ਼ ਨੂੰ ਲੈ ਕੇ ਰੋਣ ਨਿਕਲ ਜਾਂਦਾ ਮੇਰਾ ਵੀ, ਤਾਂ ਮੈਨੂੰ ਐਂ ਲੱਗੂ ਵੀ ਮੇਰੇ ਨਾ ਕੋਈ ਇੱਥੋਂ ਐਂ ਵੀ ਸੌਫਟ ਹੱਥ ਨਾਲ ਨਾ ਹੰਝੂ ਪੂੰਝ ਰਿਹਾ। ਫਿਰ ਮੈਨੂੰ ਫੀਲ ਹੁੰਦਾ ਵੀ ਪਰਮਾਤਮਾ ਹੈ, ਵਾਹਿਗੁਰੂ ਹੈ, ਕਿਉਂਕਿ ਇਨਸਾਨ ਤਾਂ ਆਪਣੇ ਨਾਲ ਐਂ ਕੋਈ ਹੋ ਹੀ ਨਹੀਂ ਸਕਦਾ ਖਿਆਲਾਂ ਦੇ ਵਿੱਚ। ਦਿਲ ਮੇਰਾ ਵੀ ਡੋਲ ਜਾਂਦਾ, ਦਿਲ ਮੈਂ ਵੀ ਸੁੱਟ ਲੈਂਦੀ ਹਾਂ, ਮੇਰੇ ਵੀ ਅਰਮਾਨ ਹੈ, ਮੈਨੂੰ ਵੀ ਐਂ ਲੱਗਦਾ ਵੀ ਆਪਾਂ ਪੰਤਾਲੀ ਸਾਲ ਤਾਂ ਦੁੱਖਾਂ 'ਚ ਕੱਢ ਲਏ, ਵੀ ਮਨਾ ਹੁਣ ਜਿਹੜੀ ਕੋਈ ਦਸ ਪੰਦਰਾਂ ਸਾਲ ਦੀ ਉਮਰ ਬਚੀ ਹੈ, ਦਸ ਦੀ ਬਚੀ ਹੈ, ਪੰਦਰਾਂ ਦੀ, ਪੰਜ ਤੇ ਰੱਬ ਨੂੰ ਪਤਾ ਹੈ ਨਾ ਜੀ। ਐਂ ਲੱਗਦਾ ਵੀ ਆਪਾਂ ਵੀ ਸੌਖੀ ਕੱਢ ਲਈਏ। ਪਰ ਮੇਰੀ ਇੱਕ ਗੱਲ ਲੜ ਮੰਨ ਲਿਓ, ਵਾਰ-ਵਾਰ ਕਹਿਣੀ ਆ, ਵਿਸ਼ਵਾਸ ਨਾ ਕਿਸੇ 'ਤੇ ਕਰਿਓ। ਵਿਸ਼ਵਾਸ ਕਰਨ ਵਾਲਾ ਬੰਦਾ ਹਾਰਦਾ। ਜਿਹੜਾ ਬੰਦਾ ਕਿਸੇ 'ਤੇ ਵਿਸ਼ਵਾਸ ਨਹੀਂ ਕਰਦਾ, ਆਪਣੇ 'ਤੇ ਭਰੋਸਾ ਰੱਖਦਾ, ਵਾਹਿਗੁਰੂ 'ਤੇ ਭਰੋਸਾ ਰੱਖਦਾ ਅਤੇ ਆਪਣੇ ਕੰਮ 'ਤੇ, ਯਾਨੀ ਕਿ ਮਿਹਨਤ 'ਤੇ, ਉਹ ਬੰਦਾ ਕਦੇ ਹਾਰਦਾ ਨਹੀਂ। ਕਦੇ ਕਿਸੇ ਦੇ ਮੋਢੇ 'ਤੇ ਧਰ ਕੇ ਨਾ ਚਲਾਇਓ, ਕਦੇ ਕਿਸੇ ਦਾ ਸਹਾਰਾ ਨਾ ਲਿਓ। ਜਦੋਂ ਤੁਸੀਂ ਕੋਈ ਕੰਮ ਕਰਨਾ, ਸਹਾਰਾ ਲੈਣਾ ਸਿਰਫ ਪਰਮਾਤਮਾ ਦਾ, ਫਿਰ ਤੁਹਾਡਾ ਉਹੋ ਜਿਹਾ ਮਨ ਬਣ ਜੂ, ਫਿਰ ਤੁਹਾਨੂੰ ਕੋਈ ਜ਼ਿੰਦਗੀ 'ਚ ਤੋੜਨ ਵਾਲਾ ਜੰਮਿਆ ਨਹੀਂ, ਇਹ ਮੈਥੋਂ ਲਿਖਾ ਕੇ ਲੈ ਲਓ। ਚੁਪਹਿਰਾ ਸਾਹਿਬ ਨੇ ਮੇਰੀ ਜ਼ਿੰਦਗੀ ਬਦਲਤੀ, ਗੁਰਬਾਣੀ ਨੇ ਮੇਰੀ ਜ਼ਿੰਦਗੀ ਬਦਲਤੀ। ਤੁਸੀਂ ਵੀ ਇਹ ਕੰਮ ਕਰਨ ਲੱਗ ਜਾਓ। ਮੈਂ ਕਹਿੰਦੀ ਹਾਂ ਜਿਹੜੇ ਭੈਣ ਭਰਾ ਜ਼ਿਆਦਾ ਔਖੇ ਆ, ਜ਼ਿਆਦਾ ਕਬੀਲਦਾਰੀ 'ਚ ਤੰਗ ਆ ਜਾਂ ਮੇਰੇ ਵਾਂਗੂ ਸਰੀਰ ਪੱਖੋਂ ਦੁਖੀ ਨੇ, ਤਾਂ ਮੈਂ ਤੁਹਾਨੂੰ ਇਹੀ ਐਡਵਾਈਸ ਕਰੂੰਗੀ, ਤੁਸੀਂ ਰੱਬ ਨਾਲ ਜੁੜ ਜਾਓ। ਤੁਹਾਡਾ ਜੋ ਵੀ ਧਰਮ ਹੈ ਵੀਰੇ, ਧਰਮ ਮੈਟਰ ਨਹੀਂ ਕਰਦਾ, ਠੀਕ ਹੈ? ਧਰਮ ਕੋਈ ਮੈਟਰ ਨਹੀਂ ਕਰਦਾ, ਐਵੇਂ ਲੋਕ ਲੜਾ ਲੜਾ ਮਾਰੀ ਜਾਂਦੇ, ਧਰਮ ਕੋਈ ਮੈਟਰ ਨਹੀਂ ਕਰਦਾ, ਠੀਕ ਹੈ? ਪਰ ਮੇਰਾ ਬਸ ਇੰਨੀ ਗੱਲ ਮੰਨ ਲਓ ਵੀ ਜਿਸ ਮਰਜ਼ੀ ਧਰਮ ਨੂੰ ਮੰਨਦੇ ਹੋ, ਪਰ ਉਹਨੂੰ ਦਿਲੋਂ ਮੰਨਣ ਲੱਗ ਜਾਓ, ਦਿਲੋਂ। ਧਰਮ ਦੇ ਨਾਲ ਮੰਨਣ ਦੇ ਵੀ ਵੀਰੇ ਦੋ ਅਸੂਲ ਹੈ, ਰੂਲ ਤੇ ਅਸੂਲ ਹੈ। ਇੱਕ ਤਾਂ ਕਿਸੇ ਦਾ ਹੱਕ ਬਗਾਨਾ ਨਹੀਂ ਖਾਣਾ ਅਤੇ ਦੂਜਾ ਕਿਸੇ ਦੀ ਆਤਮਾ 'ਤੇ ਸੱਟ ਨਹੀਂ ਮਾਰਨੀ। ਆਤਮਾ 'ਤੇ ਸੱਟ ਮਾਰਨ ਵਾਲਾ ਬੰਦਾ ਕਦੇ ਖੁਸ਼ ਨਹੀਂ ਰਹਿ ਸਕਦਾ, ਨਾ ਕਿਸੇ ਨੂੰ ਖੁਸ਼ ਰਹਿਣ ਦੇਵੇ। ਕਿਸੇ ਦੇ ਹੱਕ ਖਾਣ ਵਾਲਾ ਬੰਦਾ ਕਦੇ ਵੱਧ ਨਹੀਂ ਸਕਦਾ। ਇਹ ਮੇਰੀਆਂ ਗੱਲਾਂ ਲੜ ਬੰਨ੍ਹ ਲਿਓ। ਸੋ ਵੀਡੀਓ ਆਪਣੀ ਲੰਮੀ ਨਾ ਹੋ ਜੇ, ਆਪਾਂ ਵੀਡੀਓ ਪਾਉਂਦੇ ਰਹਾਂਗੇ ਵੀਰੇ। ਮੈਂ ਖੁਸ਼ ਹਾਂ, ਮੇਰੇ ਭੈਣ ਭਰਾ ਜਿਹੜੇ ਮੈਨੂੰ ਮੈਸੇਜ ਕਰਕੇ ਪੁੱਛਦੇ ਤੁਸੀਂ ਠੀਕ ਹੋ, ਹਾਂ ਵੀਰੇ ਮੈਂ ਠੀਕ ਹਾਂ, ਖੁਸ਼ ਹਾਂ, ਵਾਹਿਗੁਰੂ ਦੀ ਕਿਰਪਾ ਹੈ। ਗੁਰੂ ਰਾਮਦਾਸ ਨੇ ਮੈਨੂੰ ਮੰਜੇ 'ਚੋਂ ਚੱਕ ਲਿਆ, ਮੈਂ ਮੰਜੇ 'ਚ ਪੈ ਗਈ ਸੀ ਵੀਰੇ। ਚਾਰ ਦਿਨ ਤਾਂ ਮੈਨੂੰ ਆਪਦੀ ਸੁਰਤ ਨਹੀਂ ਰਹੀ, ਜਦੋਂ ਮੇਰੇ ਇੱਕਦਮ ਸੈੱਲ ਡਾਊਨ ਹੋ ਗਏ ਅਤੇ ਮੇਰਾ ਸਾਢੇ ਛੇ ਗ੍ਰਾਮ ਖੂਨ ਰਹਿ ਗਿਆ ਸੀਗਾ। ਉਹ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰੇ ਨਾਲ ਕੀ ਹੋਈ ਗਿਆ। ਚਾਰ ਦਿਨ ਤਾਂ ਮੈਂ ਮਰਿਆ ਵਾਂਗੂ ਪਈ ਰਹੀ ਹਾਂ, ਪਾਠ ਮੈਂ ਜ਼ਰੂਰ ਕਰਦੀ ਰਹੀ ਹਾਂ। ਅਤੇ ਮੈਂ ਤੁਹਾਨੂੰ ਵੀ ਐਡਵਾਈਸ ਦੇਵਾਂਗੀ, ਜੇ ਤੁਸੀਂ ਆਪਦੇ ਦੁੱਖ ਦੂਰ ਕਰਨੇ ਆ ਨਾ, ਜ਼ਿੰਦਗੀ 'ਚ ਖੁਸ਼ੀਆਂ ਚਾਹੁੰਦੇ ਹੋ, ਗੁਰਬਾਣੀ ਨਾਲ ਜੁੜੋ, ਜਿਹੜੀ ਮਰਜ਼ੀ ਚੀਜ਼ ਮੰਗ ਲਿਓ ਰੱਬ ਤੋਂ, ਤੁਹਾਨੂੰ ਮਿਲੂ ਮਿਲੂਗੀ। ਮੈਨੂੰ ਫੋਨ ਕਰਕੇ ਦੱਸਿਓ ਪਲੀਜ਼, ਜ਼ਰੂਰ ਦੱਸਿਓ ਵੀ ਹਾਂ, ਮੇਰੇ ਸੁਪਨੇ ਪੂਰੇ ਹੋਏ ਆ। ਮਿਲੂ ਤੁਹਾਨੂੰ। ਚੁਪਹਿਰਾ ਸਾਹਿਬ ਕੱਟਣ ਲੱਗੋ, ਜਿੱਡਾ ਮਰਜ਼ੀ ਵੱਡਾ ਰੋਗ ਆ ਤੁਹਾਨੂੰ, ਤੁਹਾਡਾ ਰੋਗ ਵੀ ਟੁੱਟੂਗਾ, ਮੈਥੋਂ ਲਿਖਾ ਲਓ। ਜਿੱਡੀ ਮਰਜ਼ੀ ਕਬੀਲਦਾਰੀ 'ਚ ਤੰਗ ਹੋ, ਤੁਹਾਡੀ ਕਬੀਲਦਾਰੀ ਵੀ ਤੁਹਾਨੂੰ ਰਾਹ ਦੇਣ ਲੱਗ ਜੂ ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਣ ਲੱਗੇ ਗੁਰਬਾਣੀ ਨਾਲ ਜੁੜ ਕੇ। ਜੁੜ ਕੇ ਦੇਖੋ, ਫਿਰ ਮੈਨੂੰ ਮੈਸੇਜ ਕਰਿਓ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ ਤੁਹਾਨੂੰ ਆਪਣੇ ਨਾਲ ਜੋੜਨ, ਤੁਹਾਡੇ ਪਰਿਵਾਰ ਨੂੰ ਜੋੜਨ, ਤੁਹਾਡੇ ਬੱਚਿਆਂ ਨੂੰ ਜੋੜਨ, ਤੁਹਾਡੇ ਘਰ ਵਿੱਚ ਬਹੁਤ ਬਹੁਤ ਤਰੱਕੀਆਂ ਆਉਣ, ਮੇਰੀ ਇਹ ਦਿਲੋਂ ਅਰਦਾਸ ਹੈ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।